ਮੋਗਾ ਦੇ ਪਿੰਡ ਡਾਲਾ 'ਚ ਦਿਨ ਦਿਹਾੜੇ ਇੱਕ ਕਿਸਾਨ ਦੀਆਂ ਅੱਖਾਂ 'ਚ ਮਿਰਚਾਂ ਪਾ ਕੇ ਉਸ ਤੋਂ ਸਾਢੇ ਅੱਠ ਲੱਖ ਰੁਪਏ ਲੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਕਿਸਾਨ ਅਮਰੀਕ ਸਿੰਘ ਬੈਂਕ ਆਫ ਇੰਡੀਆ 'ਚ ਲੋਨ ਦੀ ਲਿਮਟ ਅੱਠ ਲੱਖ ਪੰਜਾਹ ਹਜ਼ਾਰ ਰੁਪਏ ਜਮ੍ਹਾਂ ਕਰਵਾਉਣ ਜਾ ਰਿਹਾ ਸੀ ਕਿ ਰਸਤੇ ਵਿੱਚ ਦੋ ਨੌਜਵਾਨਾਂ ਨੇ ਉਸ ਨੂੰ ਲੁੱਟ ਦਾ ਸ਼ਿਕਾਰ ਬਣਾ ਲਿਆ।
ਮੀਨਿਆਂ ਤੋਂ ਆਉਂਦੇ ਸੀ, ਡਾਲੇ ਲਿਫਟ ਮੋੜ ਜਾਂਦਾ ਸੀ ਜੀ ਮੈਂ।
ਅੱਛਾ ਜੀ।
ਰਸਤੇ ਦੇ ਵਿੱਚ ਇੱਥੇ ਆ ਕੇ ਮੈਨੂੰ ਬੰਦਿਆਂ ਨੇ ਮੂਹਰੇ ਦੋ ਜਣਿਆਂ ਨੇ ਆ ਕੇ ਰੋਕਿਆ।
ਹਾਂ।
ਮੈਨੂੰ ਆ ਕੇ ਕਹਿੰਦੇ ਵੀ ਇੱਥੇ ਸੱਪ ਦਾ ਥੌਲਾ ਕੌਣ ਪਾਉਂਦਾ?
ਹਾਂ।
ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ। ਉਹਨਾਂ ਨੇ ਮਿਰਚਾਂ ਦੀ ਮੁੱਠੀ ਮਾਰੀ ਮੇਰੀਆਂ ਅੱਖਾਂ ਦੇ ਵਿੱਚ ਤੇ- ਤੇ ਝੋਲਾ ਪੈਸਿਆਂ ਵਾਲਾ ਖਿੱਚ ਕੇ ਤੇ ਭੱਜ ਗਏ ਉਹ।
ਕਿੰਨੇ ਜਾਣੇ ਸੀਗੇ ਉਹ?
ਉਹ ਦੋ ਜਣੇ ਸੀ ਜੀ।
ਅੱਛਾ, ਤੇ ਕਿੰਨੇ ਪੈਸੇ ਸੀਗੇ ਤੁਹਾਡੇ ਕੋਲ?
ਸਾਢੇ ਅੱਠ ਲੱਖ ਰੁਪਈਆ ਜੀ।
ਅੱਛਾ, ਕਿੱਥੋਂ ਕਿੱਥੇ ਕਿੱਧਰ ਲਿਜਾ ਰਹੇ ਸੀਗੇ ਤੁਸੀਂ?
ਡਾਲੇ ਬੈਂਕ ਆਫ ਇੰਡੀਆ ਚ ਲਿਫਟ ਮੋੜਨ ਜਾਂਦਾ ਸੀ।
ਅੱਛਾ।
ਮੌਕੇ ਤੇ ਪਹੁੰਚੇ ਡੀਐਸਪੀ ਸੁਰਿੰਦਰ ਕੁਮਾਰ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਜਦੋਂ ਅਸੀਂ ਮੌਕੇ ਤੇ ਆਏ ਹਾਂ, ਅਸੀਂ ਅਸੀਂ ਆ ਕੇ ਬੰਦੇ ਕੋਲ ਪੁੱਛਗਿੱਛ ਕੀਤੀ, ਉਹਨੇ ਦੱਸਿਆ, ਪੁੱਛਿਆ ਟਾਈਮ ਕਿੰਨਾ ਹੈ? ਕਹਿੰਦਾ ਕਰੀਬ ਦੋ ਤੋਂ ਢਾਈ ਦੇ ਵਿੱਚ ਬੰਦੇ ਦੋ ਬੰਦੇ ਆਏ। ਇਹ ਜਿਹੜਾ ਬੰਦਾ ਜਿਹਦੀ ਖੋਹ ਹੋਈ ਆ, ਉਹ ਮੀਨਾ ਸਾਈਡ ਤੋਂ ਆ ਰਿਹਾ ਸੀ, ਮੋਗੇ ਸਾਈਡ ਨੂੰ ਜਾ ਰਿਹਾ ਸੀ। ਮੋਗੇ ਸਾਈਡ ਤੋਂ ਮੋਟਰਸਾਈਕਲ ਤੇ ਦੋ ਕਹਿੰਦਾ ਨੌਜਵਾਨ ਸੀਗੇ, ਜਿਹੜਾ ਮੇਰਾ ਮੋਟਰਸਾਈਕਲ ਰੋਕਿਆ, ਰੋਕ ਕੇ ਮੇਰੇ ਅੱਖਾਂ 'ਚ ਮਿਰਚਾਂ ਪਾ ਕੇ ਤੇ ਮੇਰੇ ਥੈਲਾ ਲੱਗ ਪਾ- ਪਾਇਆ ਹੋਇਆ ਸੀਗਾ, ਸਾਢੇ ਅੱਠ ਲੱਖ ਰੁਪਏ ਦਾ ਥੈਲਾ ਸੀਗਾ ਸਾਡਾ ਟੰਗਿਆ ਹੋਇਆ, ਉਹ ਖੋਹ ਕੇ ਲੈ ਗਿਆ ਜੀ। ਤਾਂ ਅਸੀਂ ਇਹ ਮੌਕੇ ਤੇ ਆ ਗਏ, ਪਰ ਪ੍ਰੋਪਰ ਵੈਰੀਫਾਈ ਕਰ ਰਹੇ ਹਾਂ ਕੀ ਗੱਲਬਾਤ ਹੈਗੀ ਆ।
ਕਿਸਾਨਾਂ ਦਾ ਪਹਿਲਾਂ ਹੀ ਕਰਜ਼ੇ ਨੇ ਲੱਕ ਤੋੜਿਆ ਪਿਆ ਹੈ ਤੇ ਹੁਣ ਕਰਜ਼ੇ ਦੀ ਰਕਮ ਦਾ ਦਿਨ ਦਿਹਾੜੇ ਲੁੱਟਿਆ ਜਾਣਾ ਚਿੰਤਾ ਦਾ ਗੰਭੀਰ ਵਿਸ਼ਾ ਹੈ। ਮੋਗਾ ਤੋਂ ਵਿਪਨ ਓਕਾਰਾ, Jagbani ਟੀਵੀ ਲਈ।